ਜਿਹੜੇ ਕੰਟਰੋਲ ਕਰਨ ਵਾਲੇ ਆ, ਉਹ ਟੈਕਨੋਲੋਜੀ ਨੂੰ ਕਿਵੇਂ ਵਰਤਦੇ ਆ ਸਾਡੀ ਊਰਜਾ ਸੱਕ ਕਰਨ ਲਈ, ਹੈ ਨਾ, ਇਹਦੇ ਬਾਰੇ ਪ੍ਰੋਪਰ ਜਾਣਕਾਰੀ ਵੀ ਕਿਵੇਂ ਟਿਊਨ ਹੁੰਦਾ ਸਭ ਕੁਝ, ਹੈ ਨਾ। ਇਹਨੂੰ ਮੈਂ ਐਗਜ਼ਾਮਪਲ ਦੇ ਨਾਲ ਸਮਝਾਉਂਦਾ। ਮੰਨ ਲਓ ਇੱਕ ਫੋਨ ਆ, ਠੀਕ ਆ, ਫੋਨ ਦੇ ਅੰਦਰ ਸਿਮ ਆ, ਠੀਕ ਆ। ਹੁਣ ਉਹ ਸਿਮ ਦੇ ਕਰਕੇ ਉਸ ਫੋਨ ਦੇ ਅੰਦਰ ਨੈੱਟ ਚੱਲਦਾ, ਉਹ ਸਿਮ ਤੋਂ ਬਗੈਰ ਨੈੱਟ ਨਹੀਂ ਚੱਲਣਾ, ਹੈ ਨਾ। ਯਾਨੀ ਕਿ ਸਿਮ ਜ਼ਿਆਦਾ ਜ਼ਰੂਰੀ ਆ। ਸਿਮ ਪਾਵਾਂਗੇ ਉਹਦੇ 'ਤੇ ਨੈੱਟ ਚਲਾਵਾਂਗੇ। ਹੁਣ ਉਸ ਫੋਨ ਦੇ ਅੰਦਰ ਕੋਈ ਚੀਜ਼ ਲਿਆ ਵੀ ਸਕਦੇ ਹਾਂ ਜਾਂ ਘੱਲ ਵੀ ਸਕਦੇ ਹਾਂ। ਜਿਹੜੀ ਮੇਰੀ ਤੁਸੀਂ ਵੀਡੀਓ ਵੇਖਣ ਡੇ ਜੋ, ਹੈ ਨਾ, ਤੁਹਾਡੇ ਫੋਨ ਦੇ ਅੰਦਰ ਹੋ ਸਕਦਾ ਸਿਮ ਪਈ ਹੋਵੇ, ਹੈ ਨਾ, ਉਸ ਸਿਮ ਦੇ ਉੱਪਰ ਨੈੱਟ ਚੱਲਣ ਡਿਆ ਹੋਵੇ। ਉਸ ਨੈੱਟ ਦੇ ਨਾਲ ਸਭ ਤੋਂ ਪਹਿਲੋਂ ਜਿਹੜਾ ਤੁਹਾਡੇ ਲਾਗੇ ਟਾਵਰ ਲੱਗਾ ਹੋਊਗਾ, ਹੈ ਨਾ, ਉੱਥੋਂ ਤੱਕ ਪਹਿਲੋਂ ਜਾਊਗੀ ਜਾਣਕਾਰੀ, ਹੈ ਨਾ। ਉਸ ਟਾਵਰ ਤੋਂ ਸੈਟਲਾਈਟ ਤੱਕ ਜਾਊਗੀ, ਉਸ ਸੈਟਲਾਈਟ ਤੋਂ ਇੱਕ ਹੋਰ ਜਿੱਥੇ ਟਾਵਰ ਲੱਗਾ ਹੋਊਗਾ ਉੱਥੇ ਜਾਊਗੀ। ਪਰ ਉਹਦੇ ਅੰਦਰ ਇੱਕ ਸਰਵਰ ਹੋਣਾ, ਉਹ ਸਰਵਰ ਦੇ ਵਿੱਚੋਂ ਮੇਰੀ ਜਿਹੜੀ ਵੀਡੀਓ ਆ ਉਹ ਨਿਕਲ ਕੇ ਫਿਰ ਇੱਦਾਂ ਇੱਥੋਂ ਫਿਰ ਸੈਟਲਾਈਟ 'ਤੇ, ਸੈਟਲਾਈਟ ਤੋਂ ਤੁਹਾਡੇ ਉਹਦਾ ਟਾਵਰ ਆ, ਟਾਵਰ ਤੋਂ ਬਾਅਦ ਜਿਹੜੀ ਤੁਹਾਡੇ ਫੋਨ ਦੇ ਅੰਦਰ ਸਿਮ ਹੈ ਅਤੇ ਸਿਮ ਤੋਂ ਬਾਅਦ ਤੁਹਾਡੇ ਫੋਨ ਦੇ ਅੰਦਰ ਇੱਦਾਂ ਮੇਰੀ ਵੀਡੀਓ ਚੱਲਣ ਡਈ ਹੈ ਨਾ। ਯਾਨੀ ਕਿ ਜਿਹੜੀ ਤੁਹਾਡੇ ਫੋਨ ਦੇ ਅੰਦਰ ਕੋਈ ਚੀਜ਼ ਡਾਊਨਲੋਡ ਕਰਨੀ ਹੋਵੇ, ਹੈ ਨਾ, ਉਹ ਜਿਹੜੀ ਆ ਉੱਥੋਂ ਇੱਦਾਂ ਹੋ ਕੇ, ਹੈ ਨਾ, ਸਰਵਰ ਤੋਂ ਹੋ ਕੇ ਤੁਹਾਡੇ ਟਾਵਰ 'ਤੇ, ਟਾਵਰ ਤੋਂ ਸਿਮ, ਸਿਮ ਦੇ ਅੰਦਰ ਤੁਹਾਡੇ ਫੋਨ ਦੇ ਅੰਦਰ ਆਉਂਦੀ ਆ। ਅਤੇ ਇਸੇ ਸਿਮ ਦੁਆਰਾ ਤੁਹਾਡੇ ਫੋਨ ਦੇ ਅੰਦਰੋਂ ਜਾਣਕਾਰੀ ਸਿਮ ਦੇ ਅੰਦਰ, ਸਿਮ ਤੋਂ ਟਾਵਰ, ਟਾਵਰ ਤੋਂ ਸੈਟਲਾਈਟ, ਸੈਟਲਾਈਟ ਤੋਂ ਫਿਰ ਟਾਵਰ, ਟਾਵਰ ਤੋਂ ਸਰਵਰ ਦੇ ਅੰਦਰ ਜਾਂਦੀ। ਇੱਦਾਂ ਹੋ ਗਿਆ। ਯਾਨੀ ਕਿ ਸਿਮ ਜ਼ਿਆਦਾ ਜ਼ਰੂਰੀ ਹੈ ਨਾ, ਕਿਉਂਕਿ ਸਿਮ ਦੇ ਦੁਆਰਾ ਨੈੱਟ ਚੱਲਣਾ। ਇਸੇ ਤਰ੍ਹਾਂ ਜਿਹੜੇ ਕੰਟਰੋਲ ਕਰਨ ਵਾਲੇ ਆ ਨਾ, ਉਹਨਾਂ ਨੂੰ ਚਾਹੀਦੀ ਹੈ ਊਰਜਾ। ਹੁਣ ਉਹ ਊਰਜਾ ਚਾਹੀਦੀ ਆ ਅਤੇ ਉਹਨਾਂ ਨੂੰ ਕੁਝ ਵਧੀਆ ਤਰੀਕਾ ਚਾਹੀਦਾ। ਹੁਣ ਉਹ ਮੰਨ ਲਓ ਇੱਦਾਂ, ਹੁਣ ਉਹ ਇੱਦਾਂ ਤਰੀਕਾ ਦਾ ਇੰਨਾ ਇਫੈਕਟਿਵ ਨਹੀਂ ਹੋਣਾ ਵੀ ਸਾਡੇ ਕੋਲ ਆਓ, ਸਾਡੇ ਸਿਰ ਦੇ ਉੱਪਰ ਹੱਥ ਰੱਖਣਾ, ਹੈ ਨਾ, ਜਿਨ੍ਹਾਂ ਨੇ ਸਾਡੀ ਮੈਟ੍ਰਿਕਸ ਬਣਾਈ ਆ, ਜਿਵੇਂ ਅਨੂਨਾਕੀ ਹੋ ਗਿਆ, ਹੈ ਨਾ। ਮੰਨ ਲਓ ਸਾਡੇ ਸਿਰ ਦੇ ਉੱਪਰ ਹੱਥ ਰੱਖ ਕੇ, ਹੈ ਨਾ, ਅਤੇ ਇੱਦਾਂ ਊਰਜਾ ਸੱਕ ਕਰੀ ਜਾਣਾ, ਹੈ ਨਾ, ਇਹ ਕਾਫੀ ਜ਼ਿਆਦਾ ਐਫਰਟ ਵਾਲਾ ਕੰਮ ਹੈ। ਪਰ ਉਹਨਾਂ ਬਹੁਤ ਜ਼ਿਆਦਾ ਸੌਖਾ ਤਰੀਕਾ ਕੋਈ ਅਪਣਾਇਆ, ਹੈ ਨਾ, ਕਿਹੜਾ ਸੌਖਾ ਤਰੀਕਾ ਹੋਵੇ। ਫਿਰ ਉਹਨਾਂ ਕੀ ਵੇਖਿਆ ਵੀ ਉਹ ਜਿਸ ਗ੍ਰਹਿ ਦੇ ਉੱਪਰ ਬੈਠੇ ਆ ਨਾ, ਉਹਨਾਂ ਨੂੰ ਡਾਇਰੈਕਟ ਉੱਥੇ ਊਰਜਾ ਜਾਈ ਜਾਏ, ਹੁਣ ਜਿਹੜੀ ਵੀ ਮੈਟ੍ਰਿਕਸ ਦੇ ਅੰਦਰ ਜਿੰਨਾ ਵੀ ਕੁਝ ਕਰਦੇ ਆ, ਸਿੱਧੀ ਊਰਜਾ ਉੱਥੇ ਜਾਈ ਜਾਏ। ਫਿਰ ਉਹਨਾਂ ਕੀ ਕੀਤਾ, ਕੁਝ ਇੱਦਾਂ ਦਾ ਸਾਡੇ ਸਰੀਰ ਅੰਦਰ ਕੁਝ ਪਾਇਆ ਜਿਹਦੇ ਨਾਲ ਊਰਜਾ ਜਾਵੇ। ਉਹ ਕਿੱਦਾਂ? ਜਿਵੇਂ ਫੋਨ ਦੇ ਅੰਦਰ ਸਿਮ ਪੈਂਦੀ ਆ ਨਾ, ਇਸੇ ਤਰ੍ਹਾਂ ਸਾਡੀ ਖੁਦ ਦੀ ਊਰਜਾ ਜਾਣੀ ਹੈ। ਇਸ ਕਰਕੇ ਸਾਡੇ ਸਰੀਰ ਦੇ ਅੰਦਰ ਕੋਈ ਸਿਮ ਘੱਲਣੀ ਪੈਣੀ ਹੈ ਨਾ, ਜਿਸ ਸਿਮ ਦੇ ਅੰਦਰ ਸਾਡੀ ਜਿੰਨੀ ਵੀ ਜਾਣਕਾਰੀ ਕਹਿ ਲਓ, ਇਨਫੋਰਮੇਸ਼ਨ, ਉਹਨਾਂ 'ਤੇ ਗ੍ਰਹਿ ਤੱਕ ਚੱਲ ਜੇ, ਹੈ ਨਾ, ਅਤੇ ਜਿਹੜੀ ਉਹ ਜਾਣਕਾਰੀ ਚਾਹੁੰਦੇ ਉਹ ਸਾਡੇ ਤੱਕ ਆ ਜੇ। ਜਿਹੜੀ ਫੋਨ ਦੇ ਅੰਦਰ ਸਿਮ ਆ, ਉਹਨੂੰ ਕਹਿ ਸਕਦੇ ਹਾਂ ਨੈਨੋ ਪਾਰਟੀਕਲ। ਇਹ ਤੋਂ ਬਗੈਰ ਹੋਰ ਵੀ ਬਹੁਤ ਕੁਝ ਹੋ ਸਕਦਾ, ਪਰ ਉਹਦਾ ਮੈਨੂੰ ਇੰਨਾ ਜ਼ਿਆਦਾ ਪਤਾ ਨਹੀਂ ਆ, ਪਰ ਮੈਂ ਇਕੱਲੇ ਨੈਨੋ ਪਾਰਟੀਕਲ ਦੇ ਉੱਪਰ ਹੀ ਗੱਲ ਕਰੂੰਗਾ ਨਾ। ਹੋਰ ਵੀ ਕਾਫੀ ਕੁਝ ਹੈਗਾ ਵਾ, ਕਿਉਂਕਿ ਜਿਹੜਾ ਇਹਨਾਂ ਨੇ ਜਦੋਂ ਸਾਡਾ ਸਰੀਰ ਬਣਾਇਆ, ਇਹਦੇ ਅੰਦਰ ਕਾਫੀ ਵੱਖਰੇ ਵੱਖਰੇ ਜਿਹੜੇ ਏਲੀਅਨ ਕਹਿੰਦੇ ਆ, ਉਹਨਾਂ ਦੇ ਵੱਖਰੇ ਵੱਖਰੇ ਜੀਨਸ ਪਾਏ ਆ ਸਾਡੇ ਸਰੀਰ ਦੇ ਅੰਦਰ। ਇਹ ਤਾਂ ਕਾਫੀ ਕੁਝ ਆ, ਹੈ ਨਾ, ਵੱਖਰੇ ਵੱਖਰੇ ਥਾਂ 'ਤੇ ਸਰੀਰ ਦੇ ਅੰਦਰ ਹੋਰ ਵੀ ਬਹੁਤ ਬਹੁਤ ਕੁਝ ਆ, ਪਰ ਮੈਂ ਇਕੱਲਾ ਉਸ ਨੈਨੋ ਪਾਰਟੀਕਲ ਦੀ ਗੱਲ ਕਰੂੰਗਾ ਨਾ, ਕਿਉਂਕਿ ਫਿਰ ਅੱਗੇ ਲੈਵਲ 'ਤੇ ਗੱਲ ਚੱਲ ਜਾਣੀ, ਉਹਦਾ ਮੈਨੂੰ ਵੀ ਪ੍ਰੋਪਰ ਨਹੀਂ ਪਤਾ, ਹੈ ਨਾ। ਹੁਣ ਕੀ ਹੁੰਦਾ, ਹੁਣ ਮੰਨ ਲਓ ਉਹਦਾ ਸਿਸਟਮ ਹੈ, ਸਿਸਟਮ ਵੱਲੋਂ ਸਾਡੇ ਦਿਮਾਗ ਦੇ ਅੰਦਰ ਖਿਆਲ ਲਿਆਉਣੇ ਆ ਮੰਨ ਲਓ ਡਿਪਰੈਸ਼ਨ ਦੇ, ਹੈ ਨਾ, ਮੰਨ ਲਓ ਡਿਪਰੈਸ਼ਨ ਦੇ ਖਿਆਲ ਲਿਆਉਣੇ, ਫਿਰ ਉਹਨਾਂ ਕੀ ਕਰਨਾ? ਇੱਦਾਂ ਕਹਿ ਲਓ ਵੀ ਲੋਅਰ ਫਰੀਕੁਐਂਸੀ ਜਿਹੜੀ ਆ ਉਹ ਪਹਿਲੋਂ ਚੰਦਰਮਾ ਦੇ ਉੱਪਰ ਜਾਣੀ। ਪਹਿਲੋਂ ਮੈਂ ਚੰਦਰਮਾ ਨੂੰ ਨਹੀਂ ਤਾਂ ਥੋੜ੍ਹਾ ਸਮਝਾਉਂਦਾ ਨਾ। ਜਿਹੜਾ ਚੰਦਰਮਾ ਉਹ ਇੱਕ ਗ੍ਰਹਿ ਨਹੀਂ ਆ, ਇੱਕ ਸੈਟਲਾਈਟ ਆ। ਸਾਡੀ ਜਿਹੜੀ ਜਿੰਨੀ ਵੀ ਊਰਜਾ ਦੇ ਲੈਵਲ 'ਤੇ ਜੋ ਵੀ ਲੋਅਰ ਫਰੀਕੁਐਂਸੀ ਛੱਡੀ ਜਾਂਦੀ ਹੈ ਨਾ, ਜੋ ਸਾਨੂੰ ਕੰਟਰੋਲ ਕੀਤਾ ਜਾਂਦਾ, ਉਹ ਚੰਦਰਮਾ ਤੋਂ ਕੀਤਾ ਜਾਂਦਾ। ਅਤੇ ਜਿੰਨੀ ਵੀ ਊਰਜਾ ਸਾਡੀ ਚੰਦਰਮਾ ਦੇ ਦੁਆਰਾ ਪਹਿਲੋਂ ਜਾਂਦੀ ਚੰਦਰਮਾ 'ਤੇ, ਫਿਰ ਚੰਦਰਮਾ ਤੋਂ ਉਹਨਾਂ ਦੇ ਗ੍ਰਹਿ ਤੱਕ ਚੱਲ ਜਾਂਦੀ ਹੈ। ਯਾਨੀ ਕਿ ਉਹ ਬੜੇ ਸੌਖੇ ਤਰੀਕੇ ਨਾਲ ਅਰਮਾਨ ਨਾਲ ਬਹਿ ਕੇ ਸਾਡਾ ਖਾਣਾ ਖਾਣ ਡੇ ਆ ਆਪਣੇ ਗ੍ਰਹਿ ਦੇ ਉੱਪਰ ਹੀ। ਬਸ ਉਹਨਾਂ ਨੂੰ ਦੋ ਤਿੰਨ ਕੰਮ ਕਰਨੇ ਪਏ, ਇੱਕ ਚੰਦਰਮਾ ਉੱਤੇ ਰੱਖਣਾ ਪਿਆ ਅਤੇ ਇੱਕ ਟੈਕਨੋਲੋਜੀ ਲਗਾਉਣੀ ਪਈ ਜਿਹੜੀ ਟਾਵਰ ਦੇ ਉੱਪਰ ਲੱਗੀ ਹੈ, ਅਤੇ ਇੱਕ ਸਾਡੇ ਸਰੀਰ ਦੇ ਅੰਦਰ ਨੈਨੋ ਪਾਰਟੀਕਲ ਘੱਲਣੇ ਪਏ ਹਨ। ਇਹ ਸਾਰਿਆਂ ਦਾ ਕੰਬੀਨੇਸ਼ਨ ਜਿਹਾ ਬਣਾਇਆ ਅਤੇ ਇਹਨਾਂ ਸਾਰੇ ਦੀ ਊਰਜਾ ਹੋ ਕੇ ਚੰਦਰਮਾ 'ਤੇ ਜਾਣੀ ਹੈ, ਹੈ ਨਾ, ਕਿਉਂਕਿ ਉਹ ਸੈਟਲਾਈਟ ਆ, ਗ੍ਰਹਿ 'ਤੇ ਹੈ ਨਹੀਂ ਆ, ਕਿਉਂਕਿ ਉਹ ਕਾਫੀ ਸਮੇਂ ਪਹਿਲੋਂ ਲਿਆਂਦਾ ਗਿਆ ਸੀ। ਅਤੇ ਉਹ ਚੰਦਰਮਾ ਤੋਂ ਫਿਰ ਸਿੱਧੀ ਉਹਨਾਂ ਦੇ ਗ੍ਰਹਿ 'ਤੇ ਸਿੱਧੀ ਊਰਜਾ ਜਾਈ ਜਾਂਦੀ ਹੈ। ਉੱਥੇ ਬੈਠੇ ਬੈਠੇ ਉਹਨਾਂ ਨੂੰ ਨਜ਼ਾਰੇ ਆਈ ਜਾਣ ਡੇ, ਸਾਡੀ ਊਰਜਾ ਲਈ ਜਾਣ ਡੇ। ਜਿਹੜਾ ਚੰਦਰਮਾ ਵਾ, ਇਹ ਵੀ ਸੁਣਿਆ ਵਾ ਮੈਂ ਕਿ ਕਾਫੀ ਕੁਝ ਲੱਖ ਹਜ਼ਾਰ ਸਾਲ ਪਹਿਲੋਂ ਇੱਥੇ ਆਇਆ ਵਾ। ਇਹ ਵੀ ਕੁਝ ਨਾ ਪੁਰਾਣੇ ਕੁਝ ਜਾਣਕਾਰੀ ਇੱਥੋਂ ਮਿਲਦੀ ਆ ਵੀ ਪਹਿਲਾਂ ਇਹ ਚੰਦਰਮਾ ਇੱਥੇ ਨਹੀਂ ਹੈਗਾ, ਬਾਅਦ ਵਿੱਚ ਆਇਆ ਵਾ, ਕਿਉਂਕਿ ਕੰਟਰੋਲ ਕਰਨ ਵਾਲਿਆਂ ਨੂੰ ਉਹ ਸਭ ਕੁਝ ਸਿਸਟਮ ਸੈੱਟ ਕਰਨਾ ਸੀ ਅਤੇ ਉਹਦੇ ਲਈ ਇੱਕ ਸੈਟਲਾਈਟ ਚਾਹੀਦੀ ਸੀ। ਉਹ ਫਿਰ ਸੈਟਲਾਈਟ ਉਹਨਾਂ ਉੱਤੇ ਖਿਲਾਰਤੀ ਜਿਹੜੀ ਚੰਦਰਮਾ, ਤਾਂ ਕਿ ਉੱਥੋਂ ਪ੍ਰੋਪਰ ਟਿਊਨ ਹੋ ਕੇ ਉੱਥੇ ਚੱਲ ਜੇ ਜਾਂ ਸਭ ਕੁਝ ਉੱਥੋਂ ਟਿਊਨ ਹੋ ਕੇ ਚੰਦਰਮਾ ਦੁਆਰਾ ਸਾਡੇ ਅੰਦਰ ਆ ਜਾਏ। ਇਸੇ ਤਰ੍ਹਾਂ ਜਿਹੜੇ ਨੈਨੋ ਪਾਰਟੀਕਲ ਹਨ, ਸਭ ਤੋਂ ਪਹਿਲਾਂ ਮੰਨ ਲਓ ਖਿਆਲ ਉਹਨਾਂ ਦੂਜੇ ਘੱਲਣੇ ਆ ਚੰਦਰਮਾ ਦੇ ਉੱਪਰ, ਉਹ ਲੋਅਰ ਫਰੀਕੁਐਂਸੀ ਛੱਡੀ ਆ ਨਾ ਕਲੈਕਟਿਵ ਲੈਵਲ 'ਤੇ, ਪਰ ਉਹ ਜਿਹੜੀ ਫਰੀਕੁਐਂਸੀ ਇੱਦਾਂ ਮੰਨ ਲਓ ਕਿ ਸਾਡੇ ਉਹਦੇ ਲਾਗੇ ਟਾਵਰ ਲੱਗੇ ਉੱਥੋਂ ਤੱਕ ਗਈ, ਹੈ ਨਾ। ਉੱਥੋਂ ਫਿਰ ਸਿੱਧਾ ਆਪਣਾ ਜਿਹੜਾ ਇਹ ਆ ਸਾਡੇ ਸਰੀਰ ਦੇ ਅੰਦਰ ਨੈਨੋ ਪਾਰਟੀਕਲ ਹੈ ਨਾ, ਉਹਦੇ ਅੰਦਰ ਉਹ ਖਿਆਲ ਬੁਰੇ ਵਾਲਾ ਸਾਡੇ ਨੈਨੋ ਪਾਰਟੀਕਲ ਦੇ ਅੰਦਰ ਆਈ। ਜਿਹੜਾ ਸਾਡਾ ਨੈਨੋ ਪਾਰਟੀਕਲ ਹੈ ਉਹ ਸਾਡੇ ਦਿਮਾਗ ਦੇ ਅੰਦਰ ਕਨੈਕਟ ਇੱਦਾਂ ਕਹਿ ਲਓ, ਤਾਂ ਉਹਨੇ ਸਾਨੂੰ ਉਸ ਪਾਸੇ ਵੱਲ ਉਹ ਜਾਣਕਾਰੀ ਦੇ ਦਿੱਤੀ ਸਾਡੇ ਦਿਮਾਗ ਦੇ ਅੰਦਰ ਵੀ ਸਾਨੂੰ ਡਿਪਰੈਸ਼ਨ ਆ ਅਤੇ ਸਾਨੂੰ ਦੁਖੀ ਦੁਖੀ ਹੋਣਾ, ਸਾਡਾ ਮਰਨ ਨੂੰ ਜੀਅ ਕਰੇ, ਹੈ ਨਾ। ਇੱਦਾਂ ਫਿਰ ਉਹਨਾਂ ਉੱਥੇ ਇਨਫੋਰਮੇਸ਼ਨ ਘੱਲਤੀ, ਫਿਰ ਦਿਮਾਗ ਦੇ ਅੰਦਰ ਖਿਆਲ ਬਹੁਤ ਜ਼ਿਆਦਾ ਆਉਣੇ ਸ਼ੁਰੂ ਹੋ ਜਾਣੇ ਬੁਰੇ ਬੁਰੇ ਵਾਲੇ ਇੱਦਾਂ। ਇਸੇ ਤਰ੍ਹਾਂ ਮੰਨ ਲਓ ਕੋਈ ਅਸੀਂ ਸੋਚਦੇ ਹਾਂ ਨਾ, ਕੁਝ ਅਸੀਂ ਸੋਚਦੇ ਹਾਂ ਅਤੇ ਉਹ ਸੋਚਣ ਦੇ ਨਾਲ ਜਦੋਂ ਇੰਸਟਾਗ੍ਰਾਮ ਖੋਲ੍ਹਿਆ ਤਾਂ ਉੱਦਾਂ ਦਾ ਹੀ ਐਡ ਆਉਣੇ ਸ਼ੁਰੂ ਹੋ ਜਾਂਦੇ ਨੇ। ਜਿਵੇਂ ਮੰਨ ਲਓ ਮੇਰਾ ਫੋਨ ਆ ਨਾ, ਮੈਂ ਇੱਦਾਂ ਪ੍ਰੋਪਰ ਦੱਸਦਾ ਹੁਣ, ਕਾਫੀ ਵਾਰ ਮੇਰੇ ਨਾਲ ਹੋਇਆ, ਜਦੋਂ ਗੂਗਲ 'ਤੇ ਸਰਚ ਕਰਨ ਲੱਗਦੇ ਉਸੇ ਵੇਲੇ ਆਪਣੇ ਆਪ ਲਿਖਿਆ ਆ ਜਾਂਦਾ। ਇੱਦਾਂ ਕਿਵੇਂ ਹੋਇਆ ਮੇਰੇ ਨਾਲ ਵੀ ਮੈਂ ਫੋਨ ਆ ਅਤੇ ਫੋਨ 'ਤੇ ਮੈਂ ਨਵਾਂ ਫੋਨ ਲਿਆ ਜਿਹਦੇ ਅੰਦਰ ਜਿਹੜੀ ਇੱਕ ਨਾ ਈ ਸਿਮ ਪੈਂਦੀ ਆ। ਹੁਣ ਪਹਿਲੋਂ ਜਿਹੜੇ ਪਹਿਲੋਂ ਮੈਂ ਫੋਨ ਵਰਤਦਾ ਉਹਦੇ ਅੰਦਰ ਨੋਰਮਲ ਸਿੰਮਾਂ ਪੈਂਦੀਆਂ ਸੀ ਨਾ, ਉਹ ਨਾਲ ਫਿਜ਼ੀਕਲ ਸਿੰਮਾਂ ਪਾ ਲਈਦੀਆਂ ਹਨ, ਚਲਾ ਲਈਦਾ। ਮੈਨੂੰ ਦੋ ਸਿੰਮਾਂ ਦੀ ਲੋੜ ਸੀ ਅਤੇ ਇਹਦੇ ਅੰਦਰ ਇੱਕ ਸਿਮ ਈ ਸਿਮ ਆ, ਇੱਕ ਨੋਰਮਲ ਸਿਮ ਆ। ਫਿਜ਼ੀਕਲ ਸਿਮ ਤਾਂ ਮੈਂ ਪਾ ਲਈ, ਪਰ ਇੱਕ ਹੋਰ ਸਿਮ ਪਾਉਣੀ ਸੀ ਈ ਸਿਮ। ਹੁਣ ਉਹ ਦੂਸਰੀ ਜਿਹੜੀ ਸਿਮ ਉਹਨੂੰ ਈ ਸਿਮ ਦੇ ਵਿੱਚ ਕਨਵਰਟ ਕਰ ਦੇਣਾ ਸੀ ਮੈਂ, ਤਾਂ ਕਿ ਇਹਦੇ ਤੋਂ ਉਹ ਵੀ ਸਿਮ ਚੱਲ ਜੇ। ਉਹਦੇ ਲਈ ਮੈਨੂੰ ਜਾਣਕਾਰੀ ਚਾਹੀਦੀ ਸੀ। ਮੈਂ ਆਪਣੇ ਦਿਮਾਗ ਦੇ ਅੰਦਰ ਸੋਚਿਆ ਵੀ ਕਿਹੜਾ ਤਰੀਕਾ ਹੋਊਗਾ, ਕੁਝ ਬੋਲਿਆ ਨਹੀਂ ਕਿਸੇ ਨੂੰ, ਵੀ ਜਿਹੜੀ ਆਹ ਫਿਜ਼ੀਕਲ ਸਿਮ ਆ ਨਾ ਮੇਰੀ ਉਹ ਈ ਸਿਮ ਦੇ ਅੰਦਰ ਬਦਲ ਜੇ। ਉਹਦੇ ਲਈ ਮੈਂ ਸੋਚਿਆ ਬਸ ਅਤੇ ਫੋਨ ਦੇ ਅੰਦਰ ਗੂਗਲ ਦੇ ਉੱਪਰ ਮੈਂ ਕੀਤਾ how to convert ਜੇ ਲਿਖਿਆ, ਅਤੇ ਉਹਦੇ ਅੱਗੇ ਆਪਣੇ ਆਪ ਹੀ ਲਿਖਿਆ ਆ ਗਿਆ ਪਹਿਲੀ ਲਾਈਨ। ਪਹਿਲੀ ਲਾਈਨ ਦੇ ਅੰਦਰ ਪਤਾ ਕੀ ਲਿਖਿਆ ਹੋਇਆ ਵੀ physical SIM to e SIM.
ਜਾਣੀ ਕਿ how to convert ਹੀ ਇਕੱਲਾ ਲਿਖਿਆ, ਬਾਕੀ ਆਪਣੇ ਆਪ ਲਿਖਿਆ ਆ ਗਿਆ। ਉਹ ਕਿਵੇਂ ਆਇਆ? ਮੈਂ ਦਿਮਾਗ ਦੇ ਅੰਦਰ ਸੋਚਿਆ, ਠੀਕ ਹੈ ਜੀ, ਉਹ ਸੋਚਿਆ, ਉਹ ਸੋਚ ਨੂੰ ਰੀਡ ਕਰ ਲਿਆ ਮੇਰੇ ਅੰਦਰ ਜਿਹੜੇ ਨੈਨੋ ਪਾਰਟੀਕਲ ਹੈ ਮੇਰੇ ਸਰੀਰ ਦੇ ਅੰਦਰ। ਉਹ ਕਿਵੇਂ ਘੱਲੇ ਜਾਂਦੇ? ਵੈਕਸੀਨ ਦੁਆਰਾ, ਖਾਣੇ ਦੁਆਰਾ, ਜਿਹੜੇ ਪੈਕਟ ਬੰਦ ਚੀਜ਼ਾਂ ਹਨ ਉਹਨਾਂ ਦੇ ਦੁਆਰਾ, ਜਿਹੜੇ ਕੈਮਟਰੈਲਸ ਹੁੰਦੇ ਨੇ, ਚਿੱਟੀ ਜਿਹੀ ਲੀਕ ਪੈਂਦੀ ਜਹਾਜ਼ ਦੇ ਮਗਰ, ਉਹ ਜਿਹੜੇ ਕੈਮੀਕਲ ਹੁੰਦੇ ਹਵਾ ਦੁਆਰਾ ਅਸੀਂ ਸੁੰਘ ਲੈਂਦੇ ਹਾਂ। ਜਦੋਂ ਮੀਂਹ ਪੈਂਦਾ ਵਾ, ਕਿਸਾਨ ਫਸਲ ਦੇ ਅੰਦਰ ਚੱਲ ਜਾਂਦਾ, ਫਸਲ ਅਸੀਂ ਖਾਂਦੇ ਹਾਂ ਨਾ, ਮਤਲਬ ਕਿਸੇ ਨਾ ਕਿਸੇ ਤਰੀਕੇ ਨਾਲ ਉਹ ਨੈਨੋ ਪਾਰਟੀਕਲ, ਹੈਵੀ ਮੈਟਲ ਜੋ ਵੀ ਟਿਊਨਿੰਗ ਦੇ ਲਈ ਉਹ ਸਾਡੇ ਸਰੀਰ ਦੇ ਅੰਦਰ ਘੱਲੇ ਜਾਂਦੇ ਆ। ਕਾਫੀ ਸਮੇਂ ਲੰਮੇ ਸਮੇਂ ਤੋਂ ਘੱਲੇ ਜਾਣ ਡੇ, ਤਾਂ ਹੁਣ ਬਹੁਤ ਹੀ ਜ਼ਿਆਦਾ, ਜਿੰਨਾ ਜ਼ਿਆਦਾ ਪੈਕਟ ਬੰਦ ਖਾਣਾ ਉਨਾ ਜ਼ਿਆਦਾ ਸਾਡੇ ਸਰੀਰ ਦੇ ਅੰਦਰ ਇੱਦਾਂ ਹੋਣ ਡਿਆ। ਅਤੇ ਵੈਕਸੀਨ ਦੁਆਰਾ ਬਹੁਤ ਜ਼ਿਆਦਾ ਹੁੰਦਾ ਇੱਦਾਂ। ਉਹ ਸਾਡੇ ਸਰੀਰ ਦੇ ਅੰਦਰ ਆ ਨਾ ਨੈਨੋ ਪਾਰਟੀਕਲ, ਮੈਂ ਉਹਦੇ ਬਾਰੇ ਸੋਚਿਆ, ਉਹ ਨੈਨੋ ਪਾਰਟੀਕਲ ਨੇ ਉਹ ਜਾਣਕਾਰੀ ਰੀਡ ਕਰ ਲਈ। ਮੈਂ ਈ ਸਿਮ ਦੇ ਅੰਦਰ ਬਦਲਣਾ ਚਾਹੁੰਦਾ ਆਪਣੀ ਫਿਜ਼ੀਕਲ ਸਿਮ ਨੂੰ, ਠੀਕ ਆ, ਉਹਨੇ ਰੀਡ ਕਰ ਲਈ। ਉਹ ਰੀਡ ਕੀਤੀ ਹੋਈ ਜਾਣਕਾਰੀ ਫੋਨ, ਕਿਉਂਕਿ ਜਿਹੜੇ ਉਸ ਇਨਫੋਰਮੇਸ਼ਨ ਨੂੰ ਫੋਨ ਵੀ ਰੀਡ ਕਰਦਾ, ਇਸ ਫੋਨ ਨੇ ਰੀਡ ਕਰਤੀ, ਫਿਰ ਉਹਨੇ ਰੀਡ ਕਰਕੇ ਅਤੇ ਫਿਰ ਉਹਨੇ ਉਹ ਚੀਜ਼ ਸਾਨੂੰ ਦਿਖਾਤੀ ਜਿਹੜੀ ਅਸੀਂ ਚਾਹੁੰਦੇ ਹਾਂ। ਇੱਦਾਂ ਇਹ ਹੋ ਗਿਆ। ਇੱਦਾਂ ਹੁੰਦਾ ਵਾ ਵੀ ਕਿਵੇਂ ਇਨਫੋਰਮੇਸ਼ਨ ਜਿਹੜੀ ਆ ਸਾਡੇ ਅੰਦਰ ਘੱਲੀ ਜਾਂਦੀ ਬੁਰੇ ਬੁਰੇ ਵਾਲੀ, ਕਿ ਅਸੀਂ ਮਰ ਜਾਈਏ, ਅਸੀਂ ਡਿਪਰੈਸ਼ਨ ਦੇ ਅੰਦਰ ਚੱਲ ਜਾਈਏ, ਅਸੀਂ ਬਹੁਤ ਜ਼ਿਆਦਾ ਬੁਰੇ ਹਾਂ, ਅਸੀਂ ਕੁਝ ਕਰ ਨਹੀਂ ਸਕਦੇ। ਕਿਵੇਂ ਸਾਡੇ ਅੰਦਰ ਦਿਮਾਗ ਦੇ ਅੰਦਰ ਘੱਲੀ ਜਾਂਦੀ ਹੈ ਟੈਕਨੋਲੋਜੀ ਦੁਆਰਾ, ਜਿਹਦਾ ਮੇਨ ਉਹ ਸੈਟਲਾਈਟ ਜਿਹੜੀ ਆ ਉਹ ਚੰਦਰਮਾ ਵਾ, ਜਿਹਦੇ ਦੁਆਰਾ ਛੱਡੀ ਜਾਂਦੀ ਹੈ ਨਾ ਸਭ। ਅਤੇ ਕਿਵੇਂ ਸਾਡੇ ਅੰਦਰੋਂ ਇਨਫੋਰਮੇਸ਼ਨ ਲੈ ਕੇ ਆਪਣੇ ਹਿਸਾਬ ਨਾਲ ਵਰਤੀ ਜਾਂਦੀ ਹੈ, ਇਹਨਾਂ ਨੂੰ ਦੁਆਰਾ ਦਿੱਤੀ ਜਾਂਦੀ ਹੈ। ਇਹ ਹੋ ਗਿਆ। ਇਹ ਤੋਂ ਬਗੈਰ ਜਿਹੜੀ ਲੂਸ਼ ਵਾਲੀ ਇਨਫੋਰਮੇਸ਼ਨ ਹੈ, ਲੂਸ਼ ਕਿਵੇਂ ਹੁੰਦੀ ਸਾਡੀ ਊਰਜਾ, ਉਹਦੇ ਬਾਰੇ ਵੀ ਕੁਝ ਬੋਲਦਾ ਹਨ। ਲੂਸ਼ ਦਾ ਇੱਦਾਂ ਹਿਸਾਬ ਆ ਵੀ ਕਿਉਂਕਿ ਇਹਨਾਂ ਨੂੰ ਮੈਟ੍ਰਿਕਸ ਚੱਲਣ ਦੇ ਲਈ ਐਨਰਜੀ ਚਾਹੀਦੀ ਹੈ ਨਾ, ਉਹ ਐਨਰਜੀ ਚਾਹੀਦੀ ਹੈ। ਹੁਣ ਜਿੱਥੇ ਉਹ ਬੈਠੇ ਉਹਨਾਂ ਨੂੰ ਉੱਥੇ ਹੀ ਊਰਜਾ ਮਿਲੀ ਜਾਏ ਹੈ ਨਾ, ਉਹਨਾਂ ਨੂੰ ਉਹ ਸੌਖਾ ਉਹਨਾਂ ਕੰਮ ਬਣਾ ਲਿਆ। ਉਹਨਾਂ ਇੱਕ ਸੈਟਲਾਈਟ ਬਿਠਾਤੀ ਹੈ ਚੰਦਰਮਾ, ਉਹਦੇ ਅੰਦਰੋਂ ਟਿਊਨ ਹੋ ਗਏ ਅਤੇ ਪ੍ਰੋਪਰ ਉੱਥੇ ਹੈ ਨਾ ਸਭ ਕੁਝ ਊਰਜਾ ਜਾਈ ਜਾਣੀ ਆ। ਅਤੇ ਉਹਨਾਂ ਅਰਮਾਨ ਨਾਲ ਅੱਗੇ ਬਹਿ ਕੇ, ਜਿਵੇਂ ਅਸੀਂ ਅਰਮਾਨ ਨਾਲ ਅਸੀਂ ਬੈਠੇ ਹੋਈਏ ਅਤੇ ਸਾਨੂੰ ਆ ਕੇ ਕੋਈ ਮਤਲਬ ਵੀ ਥਾਲ ਦੇ ਅੰਦਰ ਸਾਰੀ ਚੀਜ਼ਾਂ ਰੱਖ ਕੇ ਅਤੇ ਸਾਨੂੰ ਦੇ ਦੇ ਅਤੇ ਅਸੀਂ ਅਰਮਾਨ ਨਾਲ ਖਾਈ ਜਾਈਏ ਹੈ ਨਾ, ਇੱਦਾਂ ਇਸ ਤਰ੍ਹਾਂ ਉਹ ਅਰਮਾਨ ਨਾਲ ਉੱਥੇ ਬੈਠੇ ਆ ਆਪਣੇ ਗ੍ਰਹਿ ਦੇ ਉੱਪਰ, ਅਨੂਨਾਕੀ ਜਾਂ ਜਿੰਨੇ ਵੀ ਆ, ਅਤੇ ਉਹ ਚੰਦਰਮਾ ਦੇ ਦੁਆਰਾ ਜਿੰਨੀ ਵੀ ਊਰਜਾ ਉੱਥੋਂ ਤੱਕ ਪਹੁੰਚੀ ਜਾਣ ਡਈ ਆ ਅਤੇ ਉਹ ਅਰਮਾਨ ਨਾਲ ਬਹਿ ਕੇ ਖਾਈ ਜਾਣ ਡੇ। ਮੈਂ ਇਹ ਵੀ ਸੁਣਿਆ ਵੀ ਇੱਥੇ ਜਦੋਂ ਉਹ ਜੇ ਇਹ ਧਰਤੀ ਦੇ ਉੱਪਰ ਆ ਜਾਣ ਨਾ, ਤਾਂ ਉਹ ਧਰਤੀ ਦੇ ਵਿੱਚ ਹੀ ਉਹਨਾਂ ਰਹਿ ਜਾਣਾ ਵਾ, ਉਹ ਤੋਂ ਬਾਹਰ ਨਹੀਂ ਜਾਇਆ ਜਾਣਾ। ਕੁਝ ਹੈਗੀ ਹੈ ਨਾ, ਕੁਝ ਲੋਅਰ ਫਰੀਕੁਐਂਸੀ ਧਰਤੀ ਦੇ ਉੱਪਰ ਆ ਨਾ, ਡੈਂਸਿਟੀ ਦਾ ਬੇਸ ਹੈ ਕੋਈ, ਕਿਉਂਕਿ ਜਿਹੜਾ ਬੰਦਾ ਇੱਥੇ ਆ ਜਾਂਦਾ ਫਿਰ ਇੱਥੇ ਫਸ ਕੇ ਰਹਿ ਜਾਂਦਾ। ਫਿਰ ਉਹ ਕਹਿੰਦੇ ਬਾਹਰੋਂ ਬਾਹਰੋਂ ਹੀ ਸਾਡਾ ਸੌਖਾ ਕੰਮ ਹੋ ਜੇ, ਇਸ ਕਰਕੇ ਉਹਨਾਂ ਉਹ ਸੈਟਲਾਈਟ ਖਿਲਾਰੀ ਹੈ। ਇਸ ਕਰਕੇ ਜਦੋਂ ਵੀ ਕੋਈ ਮਤਲਬ ਵੀ ਲੂਸ਼ ਵਾਲਾ ਤਰੀਕਾ ਕਿਵੇਂ ਚੱਲਦਾ ਹੈ ਨਾ, ਆਪਣੀ ਊਰਜਾ ਕਿਵੇਂ ਸੱਕ ਕਰੀ ਜਾਂਦੀ, ਕਿਉਂਕਿ ਸਭ ਕੁਝ ਊਰਜਾ ਦੇ ਬੇਸ 'ਤੇ ਚੱਲਣ ਡਿਆ ਨਾ। ਇੱਦਾਂ ਉਹ ਇੱਦਾਂ ਕੀਤੀ ਜਾਂਦੀ ਵੀ ਮੰਨ ਲਓ ਕੋਈ ਇੱਕੋ ਕੋਈ ਸ਼ਬਦ ਅਸੀਂ ਬਾਰ ਬਾਰ ਬੋਲਦੇ ਹਾਂ ਨਾ, ਜਿਹਨੂੰ ਅਸੀਂ ਨਾਮ ਜਪਣਾ ਬੋਲਦੇ ਹਾਂ ਨਾ, ਜਦੋਂ ਕਲੈਕਟਿਵ ਲੈਵਲ 'ਤੇ ਕਿਸੇ ਧਾਰਮਿਕ ਥਾਂ ਦੇ ਉੱਪਰ ਜਾ ਕੇ ਅਸੀਂ ਉਹ ਬੋਲਦੇ ਹਾਂ ਨਾ, ਉਹ ਜਿੰਨੀ ਵੀ ਊਰਜਾ ਵਾ ਉਹਦੇ ਅੰਦਰ ਇੱਕ ਇਮੋਸ਼ਨ ਜਨਰੇਟ ਹੁੰਦੇ ਆ, ਕਿਉਂਕਿ ਸਾਡੀ ਸ਼ਰਧਾ ਵਾ, ਜਿੰਨਾ ਅਵਤਾਰਾਂ ਨੇ ਉਹ ਜਾਣਕਾਰੀ ਦਿੱਤੀ ਹੈ ਨਾ, ਉਹਨਾਂ ਅਵਤਾਰਾਂ ਦੇ ਦੁਆਰਾ ਸਾਡੀ ਇੱਕ ਸ਼ਰਧਾ ਵਾ, ਉਸ ਸ਼ਰਧਾ ਦੁਆਰਾ ਉਹ ਚੀਜ਼ ਬੋਲਦੇ ਬੋਲਦੇ ਅਸੀਂ ਇਮੋਸ਼ਨਲ ਹੋ ਜਾਂਦੇ ਹਾਂ ਨਾ। ਉਹ ਜਦੋਂ ਇਮੋਸ਼ਨਲ ਹੁੰਦੇ ਨੇ ਤਾਂ ਉਹ ਇਮੋਸ਼ਨਲ ਇੱਕ ਊਰਜਾ ਵਾ, ਹੁਣ ਉਹ ਜਿਹੜੀ ਊਰਜਾ ਵਾ ਇਸ ਕਲੈਕਟਿਵ ਲੈਵਲ 'ਤੇ ਜਿਹੜੀ ਇਹਨਾਂ ਨੇ ਇੱਕ ਟੈਕਨੋਲੋਜੀ ਆ ਨਾ, ਉਹ ਊਰਜਾ ਉੱਥੇ ਜਾਂਦੀ ਹੈ ਨਾ, ਉਹੀ ਇੱਕ ਨੈਟਵਰਕ ਜਿਹੜੇ ਟਾਵਰ ਟੂਵਰ ਹੋ ਗਏ ਉਹਨਾਂ ਦੁਆਰਾ ਹੋ ਸਕਦਾ, ਉਹ ਮੈਨੂੰ ਪ੍ਰੋਪਰ ਪਤਾ ਨਹੀਂ। ਉਹ ਤੋਂ ਫਿਰ ਜਾਂਦੀ ਆ ਇਸ ਗ੍ਰਹਿ ਦੇ ਉੱਪਰ, ਉਹ ਗ੍ਰਹਿ ਆਖਣ ਡਿਆ ਵਾਂ ਸੈਟਲਾਈਟ ਦੇ ਉੱਪਰ, ਜਿਹਨੂੰ ਅਸੀਂ ਗ੍ਰਹਿ ਬੋਲਦੇ ਹਾਂ, ਚੰਦਰਮਾ, ਮੂਨ, ਉਹ ਸੈਟਲਾਈਟ ਦੇ ਉੱਪਰ ਜਾਂਦੀ ਹੈ ਤਾਂ ਉਹ ਤੋਂ ਸਿੱਧੀ ਟਿਊਨ ਹੋ ਕੇ ਜਿਸ ਗ੍ਰਹਿ ਤੋਂ ਉੱਪਰ ਉਹ ਬੈਠੇ ਆ ਨਾ, ਉਹਨਾਂ ਨਾਲ ਕੀ ਰਮਾਨ ਨਾਲ ਉੱਪਰ ਊਰਜਾ ਜਾਈ ਜਾਂਦੀ ਹੈ ਸਾਡੀ ਇਮੋਸ਼ਨ ਦੁਆਰਾ। ਅਸੀਂ ਇਹਦੇ ਬਾਰੇ ਖੁਸ਼ ਹੁੰਦੇ ਹਾਂ ਵੀ ਅਸੀਂ ਵਧੀਆ ਨਾਮ ਜਪਣ ਡੇ ਹਾਂ, ਸਭ ਕੁਝ ਕਰਨ ਡੇ, ਪਰ ਸਾਡੀ ਊਰਜਾ ਡਾਇਰੈਕਟ ਲੂਸ਼ ਹੋ ਕੇ ਉੱਥੇ ਜਾਈ ਜਾਂਦੀ ਹੈ। ਉਹਦਾ ਸਾਨੂੰ ਫਾਇਦਾ ਨਹੀਂ ਹੁੰਦਾ, ਨੁਕਸਾਨ ਹੁੰਦਾ। ਉਹਦਾ ਸਾਨੂੰ ਥੋੜ੍ਹਾ ਬਹੁਤਾ ਉਹਦਾ ਰਿਵਾਰਡ ਇਹ ਮਿਲ ਜਾਂਦਾ ਵੀ ਸਾਨੂੰ ਥੋੜ੍ਹੀ ਬਹੁਤੀ ਸ਼ਾਂਤੀ ਮਿਲ ਜਾਂਦੀ ਉੱਥੇ ਜਾ ਕੇ। ਪਰ ਉਹ ਸਾਡੀ ਇੱਦਾਂ ਕਹਿ ਲਓ ਵੀ ਇੰਨੀ ਜ਼ਿਆਦਾ ਊਰਜਾ ਵਾ, ਸਾਰੀ ਊਰਜਾ ਉੱਥੇ ਚੱਲ ਗਈ, ਉਹਦੇ ਅੰਦਰ ਕੁਝ ਊਰਜਾ ਬਚਾ ਕੇ ਸਾਡੇ ਅੰਦਰ ਘੱਲ ਦੇਣੀ ਅਤੇ ਸਾਨੂੰ ਸ਼ਾਂਤੀ ਮਿਲ ਜਾਣੀ। ਆਪੇ ਸੋਚੋ ਸਾਡੀ ਹੀ ਊਰਜਾ ਵਰਤ ਕੇ ਇੰਨੀ ਕੁ ਊਰਜਾ ਨੇ ਸਾਨੂੰ ਸ਼ਾਂਤੀ ਦੇ ਦੇਣੀ ਅਤੇ ਬਾਕੀ ਊਰਜਾ ਸਿੱਧੀ ਉਹਨਾਂ ਤੱਕ ਪਹੁੰਚ ਜਾਣੀ। ਇੱਦਾਂ ਹੀ ਜਿਹੜੇ ਲੂਸ਼ ਹੋਰ ਵੀ ਕਈ ਥਾਵਾਂ 'ਤੇ ਹੁੰਦਾ ਵਾ, ਜਿਵੇਂ ਮੰਨ ਲਓ ਤੁਸੀਂ ਜਿਵੇਂ ਪੁਰਾਣੀਆਂ ਜਨਾਨੀਆਂ ਹੋ ਗਈਆਂ ਜਾਂ ਹੈ ਨਾ, ਉਹ ਕੀ ਕਰਦੀਆਂ ਵੀ TV ਤੋਂ ਲਾ ਕੇ TV ਲਾ ਲੈਂਦੀਆਂ ਅਤੇ ਉਹ ਨਾਟਕ ਵੇਖ ਵੇਖ ਕੇ ਅਤੇ ਇਮੋਸ਼ਨਲ ਹੋਈ ਜਾਂਦੀ ਹੈ ਨਾ, ਖੁਸ਼ੀ ਹੋ ਗਈ ਹੈ ਨਾ, ਉੱਦਾਂ ਹੋ ਗਿਆ, ਦੁਖੀ ਹੋ ਗਿਆ। ਉਹ ਫਿਰ ਉਹ ਜਿੰਨਾ ਵੀ ਨਾਟਕ ਵੇਖ ਕੇ ਇਮੋਸ਼ਨਲ ਜਨਰੇਟ ਹੁੰਦੇ ਨਾ, ਉਹ ਸਾਰੇ ਦੇ ਸਾਰੇ ਇਮੋਸ਼ਨ ਊਰਜਾ ਦੇ ਬੇਸ 'ਤੇ ਉਹਨਾਂ ਨੂੰ ਚੱਲ ਜਾਂਦੇ ਆ। ਇਸੇ ਕਰਕੇ ਨੈਟਫਲਿਕਸ ਹੋ ਗਿਆ ਜਾਂ ਐਮਾਜ਼ਨ ਪ੍ਰਾਈਮ, ਇਹਦੇ ਅੰਦਰ ਅਨਲਿਮਟਿਡ ਕੰਟੈਂਟ ਆਉਣ ਡਿਆ ਵਾ, ਤੁਸੀਂ ਲਗਾਤਾਰ ਵੇਖੀ ਜਾਓ, ਕਦੇ ਵੀ ਖਤਮ ਨਹੀਂ ਹੁੰਦਾ। ਉਹ ਇਸੇ ਕਰਕੇ ਤੁਸੀਂ ਅਸੀਂ ਉਹਨੂੰ ਵੇਖੀਏ, ਉਹਦੇ ਨਾਲ ਸਾਡੇ ਇਮੋਸ਼ਨਲ ਜਨਰੇਟ ਹੋਣ ਅਤੇ ਉਹ ਸਾਡੀ ਊਰਜਾ ਉੱਥੇ ਚੱਲ ਜੇ। ਇਸ ਕਰਕੇ ਆ ਮੇਨ ਇਹ ਕੰਮ ਆ। ਉਹ ਤੋਂ ਬਗੈਰ ਉਹ ਵੀ ਹੋ ਗਿਆ ਵੀ ਹਾਂ ਵੀ ਸਾਡਾ ਸਾਰਾ ਧਿਆਨ ਉਸ ਪਾਸੇ ਵੱਲ ਲੱਗਾ ਰਹੇ, ਅਸੀਂ ਵਿਹਲੇ ਨਾ ਰਹੀਏ, ਅੰਦਰ ਦੇ ਰਾਸਤੇ ਨਾ ਤੁਰੀਏ, ਜਾਂ ਹੋਰ ਵੀ ਕਾਫੀ ਕੁਝ ਉਹ ਤਾਂ ਹੈ ਹੀ ਆ, ਪਰ ਮੇਨ ਕਾਰਨ ਉਹਦਾ ਇਹ ਹੈ। ਇਸ ਤਰ੍ਹਾਂ ਵੱਖਰੇ ਵੱਖਰੇ ਥਾਂ ਤੋਂ ਸਾਡੇ ਇਮੋਸ਼ਨਲ ਜਨਰੇਟ ਹੁੰਦੇ ਆ ਤਾਂ ਉੱਥੋਂ ਤੱਕ ਊਰਜਾ ਜਾਂਦੀ ਹੈ। ਇਸ ਤਰ੍ਹਾਂ ਕੁਝ ਲੋਕ ਕੀ ਕਰਦੇ ਆ ਕਿ ਇਹਨਾਂ ਨੇ, ਕਿਉਂਕਿ ਇਹਨਾਂ ਨੂੰ ਵੱਖਰੇ ਵੱਖਰੇ ਤਰ੍ਹਾਂ ਦੀ ਊਰਜਾ ਚਾਹੀਦੀ ਹੈ, ਹੈ ਨਾ। ਇੱਕ ਤਾਂ ਹੋ ਗਿਆ ਧਾਰਮਿਕ ਥਾਵਾਂ ਤੋਂ ਊਰਜਾ ਚੱਲ ਜਾਂਦੀ ਹੈ ਨਾ, ਅਤੇ ਇੱਕ ਹੋ ਗਿਆ ਜਿਵੇਂ ਐਂਟਰਟੇਨਮੈਂਟ ਇੰਡਸਟਰੀ ਹੋ ਗਈ ਨਾ, ਫਿਲਮਾਂ ਹੋ ਗਿਆ, ਨਾਟਕ ਹੋ ਗਿਆ ਹੈ ਨਾ, ਨੈਟਫਲਿਕਸ ਹੋ ਗਿਆ, ਇਹਦੇ ਤੋਂ ਊਰਜਾ ਚੱਲ ਜਾਂਦੀ ਹੈ। ਇਸ ਤਰ੍ਹਾਂ ਇੱਕ ਅਧਿਆਤਮਿਕਤਾ ਦੇ ਅੰਦਰੋਂ, ਸਪਿਰਚੁਅਲਿਟੀ ਦੇ ਅੰਦਰੋਂ ਮੈਡੀਟੇਸ਼ਨ ਦੇ ਦੁਆਰਾ ਵੀ ਊਰਜਾ ਉਹਨਾਂ ਦੁਆਰਾ ਜਾਂਦੀ। ਉਹ ਸਭ ਤੋਂ ਵਧੀਆ ਵਾਲੀ ਐਨਰਜੀ ਉਹ ਕਿਉਂ ਆ? ਮੰਨ ਲਓ ਮੈਂ ਧਿਆਨ ਕਰਾਂ, ਠੀਕ ਹੈ, ਧਿਆਨ ਕਰਾਂ ਤਾਂ ਮੇਰੀ ਊਰਜਾ ਵੱਧ ਜਾਣੀ। ਜਿਹੜੀ ਮੇਰੀ ਊਰਜਾ ਵੱਧ ਜਾਣੀ ਉਹ ਕਿੱਥੇ ਲਾਵਾਂ? ਮੇਰੇ 'ਤੇ ਆਣਾ। ਪਰ ਮੰਨ ਲਓ ਉਹੀ ਊਰਜਾ ਚੱਲ ਜੇ ਉਹਨਾਂ ਕੋਲੋਂ, ਪਹਿਲੀ ਗੱਲ ਸਾਡੀ ਊਰਜਾ ਧਿਆਨ ਦੇ ਦੁਆਰਾ ਸਾਡੀ ਊਰਜਾ ਪਹਿਲਾਂ ਉਹਨਾਂ ਵਧਾਉਣੀ ਆ, ਵਧੀ ਹੋਈ ਵਾਲੀ ਊਰਜਾ ਉਹਨੂੰ ਪਹੁੰਚ ਜਾਣੀ, ਯਾਨੀ ਕਿ ਜ਼ਿਆਦਾ ਊਰਜਾ ਪਹੁੰਚ ਜਾਣੀ। ਫਿਰ ਅਧਿਆਤਮਿਕਤਾ ਦੇ ਅੰਦਰ ਇਹਨਾਂ ਪਹਿਲਾਂ ਹੀ ਆਪਣੇ ਸਟਰਕਚਰ ਤਿਆਰ ਕੀਤੇ ਪਏ, ਜਿਵੇਂ ਸਾਧ ਗੁਰੂ ਹੋ ਗਿਆ ਅਤੇ ਇਹ ਤੋਂ ਬਗੈਰ ਹੋਰ ਵੀ ਕਾਫੀ ਲੋਕ ਆ ਨਾ, ਇਹਨਾਂ ਦੇ ਵੱਡੀਆਂ ਵੱਡੀਆਂ ਸੰਸਥਾਵਾਂ ਵਾ, ਹੈ ਨਾ। ਉਹਨੇ ਜਿਹੜੀ ਸੰਸਥਾਵਾਂ ਵੱਖਰੇ ਵੱਖਰੇ ਦੇਸ਼ ਦੇ ਅੰਦਰ ਉਹਨਾਂ ਦੇ ਸ਼ਹਿਰਾਂ ਦੇ ਅੰਦਰ ਬਣਾਈਆਂ ਪਈਆਂ, ਉੱਥੇ ਜਾ ਕੇ ਲੋਕ ਉਹਨਾਂ ਕੋਲੋਂ ਧਿਆਨ ਸਿੱਖਦੇ ਆ। ਹੁਣ ਉਹ ਇਕੱਠੇ ਹੋ ਕੇ ਧਿਆਨ ਸਿੱਖਦੇ ਆ ਅਤੇ ਉਹ ਧਿਆਨ ਇੱਦਾਂ ਦਾ ਹੁੰਦਾ ਵਾ, ਹੈ ਨਾ, ਜਿਹਦੇ ਨਾਲ ਉਹ ਧਿਆਨ ਕਰਨਗੇ ਉਹਨਾਂ ਦੀ ਊਰਜਾ ਵਧੂਗੀ, ਹੈ ਨਾ। ਜਿਹੜੀ ਊਰਜਾ ਵਧੂਗੀ ਉਹ ਧਿਆਨ ਵੀ ਇੱਦਾਂ ਦਾ ਵੀ ਉਹ ਊਰਜਾ ਅਲਾਈਨ ਹੋ ਕੇ ਨਾ ਉਹਨਾਂ ਤੱਕ ਪਹੁੰਚ ਜੇ। ਲੋਕ ਇਹ ਸੋਚਦੇ ਵੀ ਉਹਨਾਂ ਦਾ ਫਾਇਦਾ ਹੋਊਗਾ, ਪਰ ਉਹ ਅਲਾਈਨ ਹੋ ਕੇ ਉਹਨਾਂ ਤੱਕ ਪਹੁੰਚ ਜਾਣੀ। ਬਹੁਤ ਸਾਰੀ ਊਰਜਾ ਉਹਨਾਂ ਤੱਕ ਪਹੁੰਚ ਜਾਣੀ। ਆਹ ਵੇਖੋ ਇੰਨੀ ਊਰਜਾ, ਇਹਦੇ ਅੰਦਰੋਂ ਇੰਨੀ ਕੁ ਊਰਜਾ ਸਾਡੀ ਊਰਜਾ ਵਰਤ ਕੇ ਸਾਨੂੰ ਉਹਨਾਂ ਹੀ ਧਿਆਨਾਂ ਦੁਆਰਾ ਸ਼ਾਂਤ ਕਰਾਇਆ ਜਾਣਾ। ਫਿਰ ਲੋਕਾਂ ਨੇ ਕਹਿਣਾ ਵੇਖੋ ਅਸੀਂ ਸਾਧ ਗੁਰੂ ਦਾ ਧਿਆਨ ਕੀਤਾ, ਇੰਨੇ ਜ਼ਿਆਦਾ ਸ਼ਾਂਤ ਹੋ ਗਏ। ਉਹੀ ਇੰਨੀ ਕੁ ਊਰਜਾ ਜਿਹੜੀ ਸਾਡੀ ਬਹੁਤ ਸਾਰੀ ਵਿੱਚੋਂ ਸਾਨੂੰ ਵਰਤ ਕੇ ਰਿਵਾਰਡ ਦੇ ਤੌਰ 'ਤੇ ਸਾਨੂੰ ਦੇ ਦੇਣੀ ਅਤੇ ਸਾਨੂੰ ਪਤਾ ਨਹੀਂ ਲੱਗਦਾ ਅਸੀਂ ਉੱਥੇ ਗਏ ਅਤੇ ਅਸੀਂ ਊਰਜਾ ਸੱਕ ਕਰਾ ਕੇ ਆ ਗਏ ਹਾਂ। ਇਸ ਤਰ੍ਹਾਂ ਮਾਸ ਮੈਡੀਟੇਸ਼ਨ ਵੀ ਹੁੰਦੀ ਆ, ਔਨਲਾਈਨ ਧਿਆਨ ਵੀ ਹੁੰਦੀ ਆ, ਜਿਹਦੇ ਅੰਦਰ ਬਹੁਤ ਸਾਰੇ ਲੋਕ ਇਕੱਠੇ ਹੋ ਕੇ ਨਾ ਧਿਆਨ ਕਰਦੇ ਆ। ਹੁਣ ਕੀ ਹੁੰਦਾ, ਉਹ ਵੀ ਊਰਜਾ ਅਲਾਈਨ ਹੋ ਕੇ ਉੱਥੇ ਜਾਂਦੀ ਆ। ਉਹਦੇ ਅੰਦਰ ਕੀ ਹੁੰਦਾ ਵੀ ਬਹੁਤ ਸਾਰੇ ਲੋਕਾਂ ਨੂੰ ਇਕੱਠੇ ਹੋ ਕੇ ਇੱਕ ਟਾਈਮ ਸੈੱਟ ਕਰ ਦਿੱਤਾ ਜਾਂਦਾ ਵੀ ਤੁਸੀਂ ਇਸ ਟਾਈਮ 'ਤੇ ਆਪਣਾ ਸਾਰੇ ਲੋਕ ਇਕੱਠੇ ਹੋ ਅਤੇ ਇਕੱਠੇ ਹੋ ਕੇ ਮੰਨ ਲਓ ਕਿਸੇ ਦੇਸ਼ ਦੀ ਲੜਾਈ ਹੋਣ ਡਈ ਆ, ਤੁਸੀਂ ਉਸ ਲੜਾਈ ਨੂੰ ਖਤਮ ਕਰਨ ਦੇ ਵੱਲ ਊਰਜਾ ਦਿਓ, ਜਾਂ ਫਿਰ ਕੋਈ ਬੰਦਾ ਚੱਲ ਗਿਆ ਦੁਨੀਆ ਤੋਂ, ਉਸ ਨੂੰ ਉਸ ਪਾਸੇ ਵੱਲ ਘੱਲੋ, ਵੱਖਰੇ ਵੱਖਰੇ ਤਰੀਕੇ ਨਾਲ ਹੋ ਸਕਦਾ ਵਾ। ਬਾਅਦ ਜਦੋਂ ਬਹੁਤ ਸਾਰੇ ਲੋਕ ਇਕੱਠੇ ਹੁੰਦੇ ਆ, ਉਹਨਾਂ ਸਾਰਿਆਂ ਦੇ ਇਕੱਠੇ ਦੀ ਊਰਜਾ ਹੈ ਨਾ ਲੂਸ਼ ਹੁੰਦੀ ਆ ਇਕੱਠੀ, ਕਿਉਂਕਿ ਇਕੱਠੇ ਬਹਿ ਕੇ ਧਿਆਨ ਕਰਨ ਡੇ, ਇੱਕ ਤਾਂ ਉਹਨਾਂ ਦੀ ਊਰਜਾ ਵੱਧ ਗਈ। ਊਰਜਾ ਜਿਹੜੀ ਅਲਾਈਨ ਕਰਨ ਦੇ ਲਈ ਉਹਨਾਂ ਨੇ ਇੱਕ ਵੱਖਰੇ ਇੱਕ ਤਰ੍ਹਾਂ ਦੀ ਮੈਡੀਟੇਸ਼ਨ ਦੇ ਦਿੱਤੀ। ਜਦੋਂ ਉੱਧਰ ਵੱਲ ਊਰਜਾ ਦੇ ਦਿੱਤੀ, ਪ੍ਰੋਪਰ ਊਰਜਾ ਉਹਨਾਂ ਨੂੰ ਪ੍ਰੋਪਰ ਚੱਲ ਗਈ। ਇਸ ਕਰਕੇ ਜਿਹੜੇ ਔਨਲਾਈਨ ਧਿਆਨ ਕਰਾਉਂਦੇ ਆ ਇਕੱਠੇ ਹੋ ਕੇ ਬਹੁਤ ਸਾਰੇ ਲੋਕ, ਉਹ ਵੇਖੋ ਵੀ ਕਿਸ ਪਾਸੇ ਵੱਲ ਊਰਜਾ ਜਾਣ ਡਈ ਆ, ਇਹ ਜ਼ਿਆਦਾ ਜ਼ਰੂਰੀ ਆ, ਜ਼ਿਆਦਾਤਰ ਉੱਧਰ ਹੀ ਜਾਣ ਡਈ ਆ। ਕਾਫੀ ਔਨਲਾਈਨ ਹੈਗੀਆਂ ਵਾ ਸੰਸਥਾਵਾਂ ਇੰਡੀਆ ਦੇ ਅੰਦਰ ਵੀ, ਉਹ ਵੀ ਇੱਦਾਂ ਹੀ ਹੋਣ ਡਿਆ, ਪਰ ਉਹਨਾਂ ਨੂੰ ਪਤਾ ਨਹੀਂ ਮਤਲਬ ਕਿਉਂਕਿ ਉਹਨਾਂ ਦੀ ਊਰਜਾ ਵੀ ਉੱਥੇ ਸੱਕ ਹੁੰਦੀ, ਪਰ ਕਿਉਂਕਿ ਉਹ ਉਹਨਾਂ ਦੇ ਅੰਦਰ ਰਹਿੰਦੇ ਆ, ਜਦੋਂ ਉਹਨਾਂ ਨੂੰ ਇਹ ਤਾਂ ਸੱਚ ਪਤਾ ਲੱਗਦਾ ਤਾਂ ਉਹਨਾਂ ਕੋਲ ਸੱਚ ਪਹੁੰਚਾਇਆ ਨਹੀਂ ਜਾਂਦਾ। ਪਰ ਹੋ ਸਕਦਾ ਮੈਨੂੰ ਛੱਡ ਕੇ ਚੱਲ ਜਾਂਦੇ ਆ ਹੈ ਨਾ, ਜਦੋਂ ਉਹ ਸੱਚੀ ਗੱਲ ਸੁਣ ਲੈਂਦੇ ਆ। ਪਰ ਉਹ ਇੱਦਾਂ ਹੋਣ ਡਿਆ, ਉਹਨਾਂ ਨੂੰ ਨਹੀਂ ਪਤਾ, ਉਹਨਾਂ ਨੂੰ ਉਹਦੇ ਵਿੱਚੋਂ ਬਾਹਰ ਨਿਕਲਣਾ ਹੀ ਪੈਣਾ ਵਾ, ਜੇ ਮੈਟ੍ਰਿਕਸ ਤੋਂ ਬਾਹਰ ਕੰਸਟਰਕਸ਼ਨ ਉਹਦੀ ਤੋੜਨੀ ਹੈ, ਸਿਮੂਲੇਸ਼ਨ ਤੋਂ ਬਾਹਰ ਨਿਕਲਣਾ। ਇਹ ਤਾਂ ਵੱਖਰੇ ਵੱਖਰੇ ਥਾਂ ਤੋਂ ਇੱਦਾਂ ਕਹਿ ਲਓ ਲੂਸ਼ ਹੋ ਕੇ ਊਰਜਾ ਸੱਕ ਹੁੰਦੀ ਹੈ ਨਾ, ਊਰਜਾ ਇੱਦਾਂ ਹੁੰਦਾ। ਅਤੇ ਸਾਰੇ ਦਾ ਸਾਰਾ ਸਟਰਕਚਰ ਬਣਾਇਆ ਪਿਆ ਵੀ ਸਾਡੀ ਊਰਜਾ ਉਸ ਵੱਖਰੇ ਵੱਖਰੇ ਤਰੀਕੇ ਦੇ ਨਾਲ, ਕਿਉਂਕਿ ਉਹਨਾਂ ਨੂੰ ਵੱਖਰੇ ਵੱਖਰੇ ਤਰ੍ਹਾਂ ਦੀ ਊਰਜਾ ਚਾਹੀਦੀ ਹੈ ਨਾ, ਇੱਕੋ ਤਰ੍ਹਾਂ ਦੀ ਮੈਡੀਟੇਸ਼ਨ ਦੀ ਨਹੀਂ ਚਾਹੀਦੀ, ਉਹਨਾਂ ਨੂੰ ਧਾਰਮਿਕ ਵਾਲੇ ਥਾਂ ਤੋਂ ਚਾਹੀਦੀ ਆ, ਐਂਟਰਟੇਨਮੈਂਟ ਇੰਡਸਟਰੀ ਤੋਂ ਵੀ ਚਾਹੀਦੀ ਹੈ ਨਾ, ਇਹ ਤਾਂ ਵੱਖਰੇ ਵੱਖਰੇ ਥਾਂ ਤੋਂ ਚਾਹੀਦੀ ਹੈ। ਤਾਂ ਜਿਹੜੇ ਲੋਕ ਬਹੁਤ ਜ਼ਿਆਦਾ ਦੁਖੀ ਹੁੰਦੇ ਆ ਨਾ, ਵਿਕਟਿਮ ਮੋਡ ਦੇ ਅੰਦਰ ਜਾਈ ਜਾਂਦੇ, ਮੇਰੇ ਨਾਲ ਬਹੁਤ ਜ਼ਿਆਦਾ ਬੁਰਾ ਹੋਣ ਡਿਆ ਵਾ, ਇਹ ਤਾਂ ਬੁਰਾ ਬੁਰਾ ਵਾ, ਉਹ ਜਿਹੜੀ ਊਰਜਾ ਉਹ ਵੀ ਕਾਫੀ ਵਧੀਆ ਵਾਲੀ ਊਰਜਾ ਹੈ ਨਾ, ਉਹਨਾਂ ਦਾ ਖਾਣਾ ਬੜਾ ਵਧੀਆ ਵਾਲਾ ਵਾ। ਇਸੇ ਕਰਕੇ ਉਹ ਇਸ ਤਰ੍ਹਾਂ ਦੇ ਸਟਰਕਚਰ ਤਿਆਰ ਕਰਦੇ, ਅਸੀਂ ਉਸੇ ਸਟਰਕਚਰ ਦੇ ਅੰਦਰ ਹੀ ਰਹੀਏ ਨਾ, ਲੋਅਰ ਫਰੀਕੁਐਂਸੀ ਦੇ ਅੰਦਰ ਹੀ ਰਹੀਏ। ਜਿਵੇਂ ਸਾਡੇ ਪਰਿਵਾਰ ਦੇ ਅੰਦਰ ਕੋਈ ਇੱਕ ਬੰਦਾ ਉਹਨੂੰ ਦੁਖੀ ਕਰ ਦੇਣਾ, ਫਿਰ ਸਾਡੀ ਸਾਰੀ ਊਰਜਾ ਉਹਨੂੰ ਠੀਕ ਕਰਨ ਦੇ ਉੱਪਰ ਹੀ ਲੱਗ ਜਾਣੀ, ਉਹ ਸਾਰੀ ਊਰਜਾ ਦੁੱਖਾਂ ਦੇ ਅੰਦਰ, ਸਾਰੀ ਊਰਜਾ ਉਹਨੂੰ ਮੈਟ੍ਰਿਕਸ ਨੂੰ ਚੱਲ ਜਾਣੀ। ਇਹ ਤਾਂ ਵੱਖਰੇ ਵੱਖਰੇ ਮਤਲਬ ਵੀ ਸਾਡੇ ਪਰਿਵਾਰ ਦੇ ਅੰਦਰ ਇਹੋ ਜਿਹਾ ਜੀਅ ਘੱਲ ਦੇਣਾ ਜਿਹੜਾ ਉਹਦਾ ਸਰੀਰ ਨਹੀਂ ਠੀਕ ਆ ਨਾ, ਜਾਂ ਉਹਦਾ ਦਿਮਾਗ ਨਹੀਂ ਠੀਕ ਆ, ਫਿਰ ਸਾਰੇ ਦੀ ਊਰਜਾ ਉਸ ਨੂੰ ਠੀਕ ਕਰਨ ਦੇ ਉੱਪਰ ਹੀ ਲੱਗ ਜਾਣੀ, ਉਹਦੀ ਸੇਵਾ ਭਾਲ ਦੇ ਅੰਦਰ ਲੱਗ ਜਾਣੀ, ਸਾਰੀ ਸਾਰੀ ਊਰਜਾ ਪਰਿਵਾਰ ਦੀ ਊਰਜਾ ਜਿਹੜੀ ਇਕੱਠੀ ਹੋ ਕੇ ਮੈਟ੍ਰਿਕਸ ਨੂੰ ਚੱਲ ਜਾਣੀ, ਇੱਦਾਂ ਹੈ ਨਾ। ਇੱਦਾਂ ਇਹ ਤਾਂ ਕਾਫੀ ਥਾਵਾਂ ਤੋਂ, ਵੱਖਰੇ ਵੱਖਰੇ ਥਾਂ ਤੋਂ ਇਹ ਊਰਜਾ ਜਾਂਦੀ ਹੈ, ਇਹਨੂੰ ਲੂਸ਼ ਬੋਲਦੇ ਆ। ਇਹ ਪਹਿਲਾਂ ਸਾਡੇ ਕੋਲ ਜਾਣਕਾਰੀ ਨਹੀਂ ਆਉਂਦੀ, ਪਰ ਹੁਣ ਉਹ ਜਾਣਕਾਰੀ ਆਉਣ ਡਈ ਹੈ। ਇਸ ਕਰਕੇ ਜੇ ਇਹ ਜਾਣਕਾਰੀ ਨਹੀਂ ਪਚਣ ਡਈ ਤਾਂ ਕੋਈ ਗੱਲ ਨਹੀਂ, ਸ਼ੁਰੂ ਸ਼ੁਰੂ ਦੇ ਅੰਦਰ ਸਾਡੇ ਅੰਦਰ ਆਉਣ ਤੋਂ ਬਾਅਦ ਵਿੱਚ ਆਪਣੇ ਆਪ ਅੰਦਰ ਸੈਟਲ ਹੋ ਜਾਣੀ। ਕਿਉਂਕਿ ਪੰਜਾਬ ਦੇ ਅੰਦਰ ਮੈਂ ਪਹਿਲਾਂ ਹੀ ਆ ਜਿਹੜਾ ਪੰਜਾਬੀ ਦੇ ਅੰਦਰ ਇਹ ਜਾਣਕਾਰੀ ਦੱਸਣ ਡਿਆ ਲੂਸ਼ ਵਾਲੀ, ਇਸ ਕਰਕੇ ਇਹਦੇ ਬੇਸ 'ਤੇ ਵਿਰੋਧ ਵੀ ਬਹੁਤ ਜ਼ਿਆਦਾ ਹੁੰਦਾ। ਇਹ ਗੱਲ ਸੁਣ ਕੇ ਜਿਹੜੇ ਧਾਰਮਿਕ ਵਾਲੇ ਆ, ਧਾਰਮਿਕ ਥਾਵਾਂ ਵਾਲੇ, ਮੈਡੀਟੇਸ਼ਨ ਦੇ ਵੱਖਰੇ ਵੱਖਰੇ ਵੱਡੇ ਵੱਡੇ ਸੰਸਥਾਵਾਂ ਉਹਨਾਂ ਦੇ ਅੰਦਰ ਆ ਜਿਹੜੇ, ਇੱਦਾਂ ਹੈ ਨਾ, ਜਿਹੜੇ ਐਂਟਰਟੇਨਮੈਂਟ ਇੰਡਸਟਰੀ ਦੇ ਅੰਦਰ ਬਹੁਤ ਜ਼ਿਆਦਾ ਹੈ ਨਾ ਵੱਡੇ ਵੱਡੇ ਉਹ ਵੀ ਜਿਹੜੇ ਬੰਦੇ ਉਸ ਵੇਲੇ ਛੱਡ ਕੇ ਭੱਜ ਜਾਂਦੇ ਆ, ਪਰ ਇਹ ਸੱਚ ਆ। ਇਹ ਜਾਣਕਾਰੀ ਆਪਣੀ ਊਰਜਾ ਲੂਜ਼ ਹੋਣ ਦੀ ਅਤੇ ਇਸ ਊਰਜਾ ਸੱਕ ਹੋਣ ਦੇ ਬੇਸ ਦੇ ਉੱਪਰ ਹੀ ਮੈਟ੍ਰਿਕਸ ਚੱਲਣ ਦੀ ਹੈ। ਹੁਣ ਕੀ ਟਾਈਮ ਆ, ਸਾਰੇ ਥਾਵਾਂ ਤੋਂ ਊਰਜਾ ਛੱਡ ਕੇ, ਉਹ ਸਾਰਾ ਚੀਜ਼ ਕੰਮਾਂ ਛੱਡ ਕੇ, ਆਪਣੀ ਬੈਲੈਂਸ ਤਰੀਕੇ ਨਾਲ ਆਪਣਾ ਵਧਾ ਕੇ ਅਤੇ ਜੋ ਅਸੀਂ ਚਾਹੁੰਦੇ ਹਾਂ ਮੇਨ ਗੋਲ ਸਿਮੂਲੇਸ਼ਨ ਨੂੰ ਤੋੜਨਾ, ਉਸ ਪਾਸੇ ਵੱਲ ਅੱਗੇ। ਅਤੇ ਇਹੀ ਆਪਣਾ ਗੋਲ ਆ TGA ਦਾ, ਦਾ ਗ੍ਰੇਟ ਅਵੇਕਨਿੰਗ ਦਾ, ਵੀ ਇੱਕ ਸਿਮੂਲੇਸ਼ਨ ਨੂੰ ਹੀ ਤੋੜ ਦੇਣਾ, ਸੁਪਨੇ ਨੂੰ ਹੀ, ਸੁਪਨੇ ਤੋਂ ਹੀ ਜਾਗ ਜਾਣਾ, ਮੈਟ੍ਰਿਕਸ ਨੂੰ ਤੋੜ ਦੇਣਾ ਹੈ ਨਾ, ਅਤੇ ਜਿਹੜਾ ਅਸਲੀ ਸਰੂਪ ਉਹਨੂੰ ਪ੍ਰੋਪਰ ਜਾਣ ਲੈਣਾ, ਜਿੱਥੇ ਸੁੱਤੇ ਪਏ ਉੱਥੇ ਜਾਗ ਜਾਣਾ। ਇਹ ਆਪਣਾ ਮੇਨ ਗੋਲ ਹੈ ਅਤੇ ਇਸੇ ਪਾਸੇ ਵੱਲ ਪੂਰੀ ਊਰਜਾ ਲਾਉਣੀ ਆ ਅਤੇ ਵਧੀਆ ਅਥੈਂਟਿਕ ਸਭ ਕੁਝ ਤਰੀਕੇ ਵਰਤਣੇ ਜਿਹਦੇ ਨਾਲ ਸਾਡੀ ਫਰੀਕੁਐਂਸੀ ਵਧੇ ਇੱਦਾਂ। ਧੰਨਵਾਦ ਜੀ।